ਜੇਕਰ ਮਾੜਾ ਟਾਇਮ ਚੱਲ ਰਿਹਾ ਹੈ ਤਾਂ ਚੜਾਓ time piece, ਤੁਹਾਡੇ ਤੇ ਆ ਜਾਵੇਗਾ ਚੰਗਾ ਟਾਇਮ। ਅੱਜ ਕੱਲ੍ਹ ਲੋਕ ਆਪਣੀ ਮਿਹਨਤ ਅਤੇ ਕਿਰਤ ਨਹੀਂ, ਸਗੋਂ ਬਾਬਿਆਂ ਤੇ ਧਾਗੇ ਤਵੀਤਾਂ ਤੇ ਜ਼ਿਆਦਾ ਵਿਸ਼ਵਾਸ ਕਰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਥਾਂ ਤੇ ਤਰ੍ਹਾਂ ਤਰ੍ਹਾਂ ਦੇ time ਪੀਸਾਂ ਦਾ ਢੇਰ ਲੱਗਿਆ ਪਿਆ ਏ ਅਤੇ ਇੱਕ ਜੰਡ ਤੇ ਵੀ ਕਿੰਨੇ ਸਾਰੇ time piece ਟੰਗੇ ਹੋਏ ਨੇ। ਦਰਅਸਲ ਲੋਕਾਂ ਦਾ ਮੰਨਣਾ ਹੈ ਕਿ ਜੇਕਰ ਕਿਸੇ ਦਾ ਮਾੜਾ ਟਾਇਮ ਚੱਲ ਰਿਹਾ ਹੋਵੇ ਤਾਂ ਇਸ ਥਾਂ ਤੇ time piece ਚੜਾ ਕੇ ਸੁੱਖ ਸੁੱਖਣ ਨਾਲ ਬੜੀ ਜਲਦੀ ਹੀ ਉਸ ਦਾ ਚੰਗਾ ਟਾਇਮ ਆ ਜਾਂਦਾ ਏ ਅਤੇ ਘਰ ਵਿੱਚ ਗਰੀਬੀ ਅਤੇ ਬਿਮਾਰੀ ਖਤਮ ਹੋ ਜਾਂਦੀ ਏ। ਪਰ ਕੀ ਢਾਲੇ ਜਾਂ ਬਾਬੇ ਤੁਹਾਨੂੰ ਬਿਨਾਂ ਕਿਰਤ ਕਮਾਈ ਕੀਤੇ ਰੋਟੀ ਖਵਾ ਸਕਦੇ ਨੇ? ਕਿਉਂਕਿ ਬਾਬਿਆਂ ਅਤੇ ਟੂਣੇ ਟੱਪਿਆਂ ਦਾ ਸਭ ਤੋਂ ਵੱਡਾ ਕਾਰਨ ਗਰੀਬੀ ਅਤੇ ਅਨਪੜ੍ਹਤਾ ਹੈ। ਪਰ ਜਦੋਂ ਕਿਸੇ ਪਰਿਵਾਰ ਤੇ ਕੋਈ ਆਫਤ ਜਾਂ ਬਿਮਾਰੀ ਆਉਂਦੀ ਹੈ ਤਾਂ ਉਸ ਨੂੰ ਠੀਕ ਕਰਨ ਦੇ ਲਈ ਅਕਸਰ ਹੀ ਲੋਕ ਬਾਬਿਆਂ ਅਤੇ ਧਾਗੇ ਤਵੀਤਾਂ ਦਾ ਸਹਾਰਾ ਲੈਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।